ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨਾ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਭੈਣ ਭਰਾ ਨਵੇਂ ਹੁੰਦੇ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਕੱਲ੍ਹ ਵਾਲੇ ਜਿਹੜੀ ਵੀ ਆਪਣੇ ਜਨਮ ਦਿਨ ਦੀ ਵੀਡੀਓ ਪਾਈ ਸੀ ਆਪਾਂ, ਉਹਦੇ ਥੱਲੇ ਬਹੁਤ ਸੋਹਣੇ ਭੈਣ ਭਰਾਵਾਂ ਦੇ ਕਮੈਂਟ ਆਏ, ਸਾਰਿਆਂ ਨੇ ਬਰਥਡੇ ਵਿਸ਼ ਕਰਿਆ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਜੀ, ਹਨਾ। ਤੇ ਐਡਾ ਵੱਡਾ YouTube ਦਾ ਪਰਿਵਾਰ ਬਣ ਗਿਆ, ਕਿੰਨੇ ਭੈਣ ਭਰਾਵਾਂ ਨੇ ਜਨਮ ਦਿਨ ਵਿਸ਼ ਕਰਿਆ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਤੇ ਚਲੋ ਐਂ ਹੁੰਦਾ ਦੇ ਹੁੰਦੇ ਆ ਵੀ ਕੁਛ ਨਵੇਂ ਰਿਸ਼ਤੇ ਬਣ ਜਾਂਦੇ ਆ, ਹਨਾ, ਕੁਛ ਪੁਰਾਣੇ ਹੁੰਦੇ ਆ ਉਹ ਵਿਛੜ ਜਾਂਦੇ ਆ। ਤੇ ਥੋੜ੍ਹੀ ਮਾਂ ਦੀ ਕਮੀ ਮਹਿਸੂਸ ਹੋਈ ਜੀ ਜ਼ਰੂਰ। ਤੇ ਚਲੋ ਕੋਈ ਨਹੀਂ, ਆਂਹਦੇ ਹੁੰਦੇ ਆ ਵਾਹਿਗੁਰੂ, ਹਨਾ, ਦੀ ਰਜ਼ਾ ਹੁੰਦੀ ਹੈ ਜਿਹੜੀ, ਉਹਦੇ 'ਚ ਰਹਿਣਾ ਪੈਂਦਾ ਹੁੰਦਾ। ਤੇ ਮੈਂ ਕਰ ਰਹੀ ਸੀਗੀ ਫਰਿੱਜ ਸਾਫ਼ ਜੀ। ਮੈਂ ਤੁਹਾਨੂੰ ਐਵੇਂ ਆਖਣਾ, ਪਹਿਲਾਂ ਤਾਂ ਮੈਂ ਸਾਰਾ ਦਿਨ ਪਈ ਰਹੀ ਤੇ ਬਸ ਸੌਂ ਗਈ, ਅੱਖ ਲੱਗ ਗਈ। ਤੇ ਹੁਣ ਨਾ ਮੈਂ ਤਿੰਨ ਕੁ ਵਜੇ, ਹੁਣ ਤਿੰਨ ਦਾ ਟਾਈਮ ਹੋ ਗਿਆ, ਚਾਹ ਚੂਹ ਪੀ ਕੇ ਹੁਣ ਫਰਿੱਜ ਸਾਫ਼ ਕਰੀਏ। ਕੁਛ ਇਹ 'ਚ ਨਾ ਕੇਕ ਵਗੈਰਾ ਰੱਖਿਆ ਕੱਲ੍ਹ ਤੇ ਉਹ ਕੇਕ ਲਾ ਗਿਆ ਸੀ ਸਾਈਡ ਤੇ, ਕੇਕ ਜਿਹਾ ਲਾ ਗਿਆ ਸੀਗਾ। ਫਿਰ ਮੈਨੂੰ ਅੱਖ ਜਿਹੀ ਆਉਣ ਲੱਗ ਗਈ, ਮੈਂ ਕਿਹਾ ਮੈਂ ਫਰਿੱਜ ਸਾਫ਼ ਕਰਦੀ ਹਾਂ ਕਿਉਂਕਿ ਹਜੇ ਟਾਈਮ ਪਿਆ ਸੀਗਾ। ਬਸ ਫਰਿੱਜ ਸਾਫ਼ ਕਰਕੇ ਫਿਰ ਕੱਪੜੇ ਦੇਖੋ, ਉਹ ਮੇਜ਼ ਭਰਿਆ ਪਿਆ ਤੈਅ ਲਾਉਣ ਵਾਲਾ, ਤੇ ਉਹ ਲਾਉਂਗੀ ਮੈਂ ਕੱਪੜੇ ਤੈਅ। ਫਿਰ ਮੈਂ ਫਰਿੱਜ ਸਾਫ਼ ਕਰ ਲਈਏ। ਤੇ ਖਰਾਬ ਜਿਹਾ ਹੋਇਆ ਪਿਆ ਸੀਗਾ ਜੀ, ਨਰਮੇ ਨਰਮਾ ਚੁਗਣ ਤੋਂ ਪਹਿਲਾਂ ਮੈਂ ਸਾਫ਼ ਕਰਿਆ ਹੋਇਆ ਸੀ। ਤੇ ਆਪਾਂ ਭਾਂਡੇ ਵਾਲੀ ਸਾਬਣ ਲਈ ਆ, ਭਾਂਡੇ ਵਾਲੀ ਸਾਬਣ ਲਾ ਕੇ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਤੇ ਕੁਛ ਕੁ ਟਾਈਮ ਦਸ ਕੁ ਮਿੰਟ ਖੁੱਲ੍ਹਾ ਛੱਡ ਦਾਂਗੇ, ਇਹਦੇ ਨਾਲ ਸਮੈਲ ਜੀ ਜਿਹੜੀ ਆ ਸਾਫ਼ ਹੋ ਜੂਗੀ ਉਹ। ਤੇ ਫਿਰ ਆਪਾਂ ਜਿਹੜੀਆਂ ਜਾਲੀਆਂ ਜੀਆਂ ਇਹ ਬਾਹਰ ਧੋ ਕੇ ਲਿਆਵਾਂਗੇ। ਬਹੁਤ ਖਰਾਬ ਹੋਇਆ ਪਿਆ ਸੀਗਾ ਜੀ, ਭੈੜਾ ਲੱਗਦਾ ਗਾ। ਉਹ ਵੀ ਮੁਸਕ ਜਿਹੀ ਆਉਣ ਲੱਗ ਜਾਂਦੀ ਫਰਿੱਜ ਚੋਂ, ਬੱਲੀ ਸਮੈਲ ਜਿਹੀ ਆਉਣ ਲੱਗ ਜਾਂਦੀ ਗੰਦੀ ਜੀ, ਉਹ ਵੀ ਨਹੀਂ ਚੰਗੀ ਲੱਗਦੀ ਫਿਰ। ਕਿਤੇ ਤਾਂ ਫਰਿੱਜ ਵਧੀਆ ਹੋਵੇ ਨਾ, ਚਿੱਟਾ ਚਿੱਟਾ ਜਦੋਂ ਖੋਲ੍ਹਦੇ ਆ ਆਪਦਾ ਵੀ ਮਨ ਜਿਹਾ ਖੁਸ਼ ਹੁੰਦਾ ਵੀ ਹਾਂ ਵਧੀਆ ਪਿਆ। ਤੇ ਚਲੋ ਜੀ, ਕਿਹੜਾ ਕਰ ਲਈਏ ਆਪਾਂ ਸਾਫ਼ ਤੇ ਫਿਰ ਤੁਹਾਨੂੰ ਦਿਖਾਵਾਂਗੇ ਆਪਾਂ, ਤੇ ਕਿਉਂਕਿ ਫਿਰ ਆਪਣੀ ਵੀਡੀਓ ਹੋ ਜੂਗੀ ਮਾੜੇ ਮਾੜੇ ਨਾਲ ਲਾਉਂਗੇ ਨਾ ਵੀ ਜਸ਼ਨ।
ਹੂੰ।
ਓਏ ਜਸ਼ਨ।
ਹੂੰ।
ਹੂੰ। ਲਓ ਜੀ, ਆਪਾਂ ਜਾਲੀਆਂ ਜਿਹੀਆਂ ਸਾਫ਼ ਕਰਨ ਲੱਗ ਗਏ। ਇੰਨੀ ਕਰੜੀ ਧੁੱਪ ਆ ਨਾ, ਕੋਈ ਹਾਲ ਨਹੀਂ, ਉਹ ਸਿੱਧਾ ਸੂਰਜ ਪੈਂਦਾ। ਤੇ ਫਰਿੱਜ ਕਰਤਾ ਇਹ ਸਾਫ਼ ਆਪਾਂ, ਸੋਹਣਾ ਹੋ ਗਿਆ। ਪੰਜ ਮਿੰਟਾਂ ਦਾ ਕੰਮ ਸੀਗਾ ਤੇ ਹੁਣ ਵਧੀਆ ਹੋ ਗਿਆ ਚਿੱਟਾ ਚਿੱਟਾ। ਹੁਣ ਕਈ ਦਿਨ ਕੱਢ ਜੂਗਾ ਤੇ ਬਸ ਫਿਰ ਦੀਵਾਲੀ ਜੀ ਦੇ ਮੌਕੇ ਤੇ ਸਾਫ਼ ਕਰ ਦਾਂਗੇ ਨਾ ਵੀ ਜਸ਼ਨ।
ਹੂੰ।
ਹੂੰ ਲਾਈਟ ਵੀ ਵਗ ਗਈ ਜੀ। ਬਸ ਦੁੱਧ ਧਰਿਆ ਪਿਆ ਬਾਹਰ, ਧਰਿਆ ਪਿਆ ਜਿਹੜਾ ਧਰਦੀ ਆ ਫਰਿੱਜ ਦੇ ਵਿੱਚ। ਮਾੜੀਆਂ ਜਿਹੀਆਂ ਜਾਲੀਆਂ ਸੁਕਾ ਲਾਂਗੇ ਕਿ ਮਾੜੇ ਮਾੜੇ ਨਾਲ ਪੀਲਾ ਜਿਹਾ ਹੋ ਜਾਂਦਾ ਜੀ। ਬਸ ਕੋਈ ਮਾੜਾ ਮੋਟਾ ਰੇਤਾ ਮਿੱਟੀ ਘੱਟਾ ਵਗ ਜਾਂਦਾ ਫਰਿੱਜ ਦੇ ਵਿੱਚ। ਹੁਣ ਜਿਵੇਂ ਭਾਂਡੇ ਧਰਦੇ ਆ ਦੁੱਧ ਵਾਲਾ ਵਾਲੇ, ਦੁੱਧ ਬਾਹਰ ਡੁੱਲੀ ਜਾਂਦਾ ਮਾੜੇ ਮੋਟੇ ਨਾਲ ਫੇਰ ਵੀ ਉਹਨਾਂ ਦੀ ਕਿੰਨਾ ਹੀ ਉਹ ਕਰ ਲਈਏ। ਚਲੋ ਸਾਫ਼ ਹੋ ਗਿਆ ਹੁਣ।
ਜਸ਼ਨ ਨੇ ਮਾੜਾ ਮੋਟਾ ਕੇਕ ਲਾਉਣਾ ਸੀਗਾ ਫਰਿੱਜ ਤੇ, ਤਾਂ ਫਰਿੱਜ ਦਾ ਸੈਂਤ ਆਉਣੀ ਸੀ ਫਰਿੱਜ ਦੀ। ਕਿਉਂ? ਲਓ ਜੀ, ਦੋ ਮਿੰਟ ਧੁੱਪੇ ਲਾ ਦਿੰਦੇ ਤੇ ਫਿਰ ਇਹਨੇ ਸੁੱਕ ਜੂ, ਫਿਰ ਲਾਵਾਂਗੇ ਜਾ ਕੇ। ਭਾਂਡੇ ਭੁੰਡੇ ਇਕੱਠੇ ਕਰਕੇ ਰੱਖ ਦੇਣਾ ਹਜੇ। ਭਾਂਡੇ ਆਪਣੇ ਧੋਲੀ ਭਰੀ ਪਈ ਹੈ। ਹਜੇ ਮੇਰੀ ਕੱਲ੍ਹ ਵਾਲੀ ਚੁੰਨੀ ਆਹ ਲੌਂਕੀ ਜਾਂਦੀ ਹੈ, ਇਹ ਵੀ ਧੋਣੀ ਹੈ। ਹੱਥ ਪੂੰਝੇ ਨੇ, ਤੁਸੀਂ ਵੀ ਆਖੋ ਇਹ ਨਵੀਂ ਚੁੰਨੀ ਦਾ ਧੋਊਂਗੀ ਫਿਰ। ਬਸ ਇੱਥੇ ਹੀ ਰਹਿ ਗਈ ਇਹ, ਤੌਲੀਆਂ ਥੱਲੇ ਆ ਗਈ ਸੀ, ਪਤਾ ਹੀ ਨਹੀਂ ਲੱਗਿਆ ਜਦੋਂ ਕੱਪੜੇ ਧੋਤੇ। ਚਲੋ ਜੀ, ਲਓ ਜੀ, ਫਰਿੱਜ ਫਰੁੱਜ ਸਾਫ਼ ਕਰਕੇ ਦੁੱਧ ਵਾ ਸਾਰਾ ਸਾਂਭਤਾ ਤੇ ਵਧੀਆ ਬਣ ਗਿਆ ਫਰਿੱਜ। ਇੱਕ ਐਂ ਜੇ ਨਹੀਂ ਹੁੰਦਾ ਹਨਾ, ਜਦੋਂ ਕੋਈ ਕੰਮ ਜਿਹਾ ਪਿਆ ਹੋਵੇ ਐਂ ਜੇ ਲੱਗੀ ਜਾਂਦਾ ਵੀ ਹਾਏ ਆਹ ਕੰਮ ਪਿਆ, ਹੋਰ ਹੀ ਲੱਗਦਾ ਬੰਦੇ ਨੂੰ ਅੰਦਰੋਂ। ਜਦੋਂ ਕੰਮ ਹੋ ਜੇ ਉਦੋਂ ਸੰਤੁਸ਼ਟੀ ਜਿਹੀ ਮਿਲ ਜਾਂਦੀ ਹੈ ਵੀ ਹਾਂ ਹੋ ਗਿਆ ਹਨਾ। ਤੇ ਫਰਿੱਜ ਵਧੀਆ ਹੋ ਗਿਆ ਹੁਣ ਆਪਣਾ। ਤੇ ਕਈ ਦਿਨਾਂ ਦੀ ਸੋਚੀ ਜਾਂਦੀ ਸੀ ਮੈਂ, ਜਸ਼ਨ ਦੇ ਉੱਤਲੇ ਕਿੱਧਰ ਗਏ? ਦੋਨੇ ਟੁੱਟ ਗਏ ਮਸ਼ੀਨ 'ਚ ਹੋਣੇ ਹਨਾ।
ਕੀ ਟੁੱਟ ਗਏ ਹੈਗੀ ਤੇ?
ਹੋ ਪੁੱਠੀ ਹੈ, ਪੁੱਠੀ ਹੈ। ਮੈਂ ਤਾਂ ਭਾਰੀ ਬਣ ਗਈ, ਮੈਂ ਤੋਂ ਭਾਰੀ ਲੱਗੂਗੀ। ਸ਼ਰਟ ਹੀ ਪੁੱਠੀ ਹੈ। ਹਾਂ ਹੈਗੇ ਆ, ਆਏ
ਵਧੀਆ ਟੁੱਟਦੇ ਕਰਦੇ ਨੀ।
ਆਏ ਨਾ ਇਹ ਟੁੱਟਣਾ। ਕੌਣ ਆ ਗਿਆ ਪਰੇ
ਪਰੇ ਹੈ ਮੇਰੇ ਹਿਸਾਬ ਨਾਲ ਸੜਕ ਤੇ।
ਸੜਕ ਤੇ। ਲਓ ਜੀ, ਆਪਾਂ ਲਾ ਕੇ ਕੱਪੜੇ ਤੈਅ ਲਾਉਣ, ਫਿਰ ਕੋਈ ਦਾਲ ਸਬਜ਼ੀ ਦਾ ਦੇਖਦੇ ਆ। ਪਤਾ ਕੀ ਚੱਕਰ ਪੈ ਰਿਹਾ ਹੁਣ ਵੀ ਆਥਣੇ ਆਥਣੇ ਖਾਂਦੇ ਆ ਦਾਲ ਸਬਜ਼ੀ ਕੋਈ ਵੀ ਬਣਾਉਣੇ ਤੜਕੇ ਟਮਾਟਰਾਂ ਦੀ ਚਟਨੀ ਦਾ ਸੁਭਾਅ ਪੈ ਗਿਆ ਸਾਰਿਆਂ ਨੂੰ, ਤੇ ਦਾਲ ਕੋਈ ਸਬਜ਼ੀ ਕੋਈ ਨਹੀਂ ਖਾਂਦਾ, ਉਹ ਵੀ ਪਈ ਰਹਿੰਦੀ ਹੈ। ਅੱਜ ਮੈਂ ਦੇਖੂੰਗੀ ਜੇ ਕੱਦੂ ਕੁੱਦੂ ਦੀ ਬਣਾਈ ਤਾਂ ਥੋੜੀ ਜਿਹੀ ਬਣਾਉਂਗੀ ਬਸ, ਹੱਥ ਨੇ ਹੱਥ ਨੇ ਸਰੇ ਜਿਹਾ। ਤੇ ਬਾਕੀ ਜਸ਼ਨ ਆਪਣਾ ਸਕੂਲ ਲੈ ਕੇ ਜਾਊਗਾ। ਹੁਣ ਤਾਂ ਦੁੱਧ ਵਾਲਾ ਵਾਲੀ ਸਬਜ਼ੀ ਸਕੂਲ ਲੈ ਜੇ ਖਰਾਬ ਨਹੀਂ ਹੁੰਦੀ। ਹੁਣ ਮੌਸਮ ਚੇਂਜ ਹੋ ਗਿਆ, ਕੁਛ ਨਾ ਕੁਛ ਫਰਕ ਪੈ ਗਿਆ। ਤੇ ਪਰੌਂਠੇ ਪਰੂੰਠੇ ਜੀ ਬਾਕੀ ਤੁਹਾਨੂੰ ਪਤਾ ਹੀ ਆ ਹਨਾ, ਜਸ਼ਨ ਨੇ ਤਾਂ ਬੰਦ ਹੀ ਕਰੇ ਆ। ਇਹਨੇ ਤਲਿਆ ਤੁਲਿਆ ਬਹੁਤ ਘੱਟ ਹੀ ਖਾਣਾ, ਜ਼ਿਆਦਾ ਨਹੀਂ ਖਾਣਾ। ਤੇ ਕਿਉਂਕਿ ਜੇ ਡੇਲੀ ਪਰੌਂਠੇ ਭੇਜਦੇ ਆ, ਇੱਕ ਇਹਦੇ ਵੀ ਇਹ ਸ਼ੁਰੂ ਤੋਂ ਨਹੀਂ ਖਾਂਦਾ ਇਹ ਨੂਨ ਮਿਰਚ ਵਾਲੇ ਪਰੌਂਠੇ, ਇਹਦੇ ਤੇ ਆਪ ਹੀ ਬਣਨ ਲੱਗ ਜਾਂਦਾ, ਮੁੜ ਕੇ ਆਖਦਾ ਐਂ ਕਰਨ ਲੱਗ ਜਾਂਦਾ, ਮੰਮੀ ਕਾਲਜਾ ਮੱਚਦਾ, ਕਾਲਜਾ ਮੱਚਦਾ। ਤੇ ਤਾਂ ਕਰਕੇ ਮੈਂ ਤਾਂ ਇਹਨੂੰ ਸਿੰਪਲ ਰੋਟੀ ਲਾ ਕੇ ਦੇ ਦਿੰਦੀ ਆ ਹਨਾ। ਜਸ਼ਨ
ਹੂੰ
ਹੂੰ ਬੋਲਣਾ ਨਹੀਂ ਤੂੰ? ਹਾਂ
ਹੂੰ
ਬੋਲਣਾ ਨਹੀਂ।
ਗੱਲ ਹੈ।
ਹਵਾ ਸੋਹਣੀ ਚੱਲੀ ਜਾਂਦੀ ਹੈ ਜੀ, ਬਾਹਰ ਵੀ ਬਹੁਤ ਸੋਹਣੀ ਹਵਾ ਚੱਲੀ ਜਾਂਦੀ। ਜਸ਼ਨ ਨੇ ਅੱਜ ਆਪਣੇ ਤੜਕੇ ਦਾ ਮੰਜਾ ਡਾਹਿਆ ਬਾਹਰ, ਤੇ ਅੱਧਾ ਘੰਟਾ ਤੜਕੇ ਬੈਠਾ ਹੋਊਗਾ, ਦਸ ਮਿੰਟ ਹੁਣ ਬੈਠਾ ਹੋਊਗਾ ਨਾ ਮੰਜਾ ਕੋਈ ਤੇ। ਹੂੰ ਲਓ ਜੀ, ਭਾਂਡੇ ਭੁੰਡੇ ਚੱਕ ਤੇ ਮੈਂ ਭਾਂਡੇ ਚੱਕ ਕੇ ਹਟੀ ਸੀ, ਐਨੇ ਪ੍ਰੀਤ ਤੇ ਜੱਸੂ ਆ ਗਈਆਂ।
ਨਾ।
ਪਤਾ ਨਹੀਂ ਕੀ ਲਿਆਈਆਂ, Birthday gift ਲਿਆਈਆਂ। ਹੈ ਹੈ ਤਾਂ ਇੱਕ ਚੀਜ਼ ਕੁਝ ਪਤਾ ਨਹੀਂ ਕੀ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਨਿਕਲ।
ਇੱਕ।
ਖਾਣ ਨੂੰ ਕੁਛ।
ਕੀ ਨਾ ਖਾਣ ਨੂੰ ਤਾਂ ਨਹੀਂਗਾ।
ਖਾਣ ਨੂੰ ਤਾਂ ਸੋਹਣਾ ਫੜਾ ਜਾਂਦੀ।
ਪਤਾ ਨਹੀਂ ਭਾਈ, ਗਿਫਟ ਲੈ ਕੇ ਆਈਆਂ ਜੀ ਦੋਨੇ। ਦੇਖੋ, ਖੋਲ ਕੇ ਦੇਖਾਂ।
ਹਾਂ।
ਬੜਾ ਵਧੀਆ ਬਣਿਆ।
ਇੱਥੋਂ ਫਾਟੂ ਹੈ, ਚੇਪੀ ਲਾ ਕੇ ਕਿਆ ਨਹੀਂ ਫੜਦਾ ਇੱਥੋਂ।
ਪਿੱਛੇ ਵੜ ਗਿਆ ਸੀ। ਹੂੰ।
ਮਾਸੀ, ਤੇਰੇ ਵਾਸਤੇ। ਵਾਓ, ਮੇਰਾ ਤਾਜ ਫਟ ਗਿਆ।
ਉਹ
ਮਾਸੀ, ਤਾਜ।
ਦੇਖਦੇ ਆ ਜੀ ਖੋਲ ਕੇ ਕੀ ਲੈ ਕੇ ਆਈਆਂ।
ਰੱਖੜੀ ਪਰੇ ਹੋ।
ਓ ਮਾਈ ਗॉड,
ਮਾਸੀ, ਤਾਜ।
ਪੂਰੇ ਆ ਉੱਤੇ ਲਿਖਿਆ ਹੈ ਗਿਫਟ, ਹੈਪੀ Birthday gift. ਓਏ ਓਏ, ਕੀ ਕਰੀ ਜਾਂਦੀ ਹੈ?
ਮੈਂ ਤਾਜ ਬਣਾਇਆ ਸੀ, ਟੁੱਟ ਗਿਆ।
ਖੜ ਜਾ, ਖੜ ਜਾ, ਖੜ ਜਾ, ਖੋਲ ਕੇ ਦੇਣੇ ਆਪਾਂ ਕੀ ਨਿਕਲਦਾ। ਪਤਾ ਨਹੀਂ।
ਜਿੰਮੀ ਦੇਖਣ ਆਇਆ।
ਡੱਬਾ ਇਹਨੂੰ ਵੀ ਪਛਾਣ ਗਿਆ ਹੋਊਗਾ।
ਰਸਗੁੱਲੇ।
ਆ
ਨਾ ਨਾ,
ਹਾਂ, ਕਰਾ।
ਕੀ ਹੈ ਜਸ਼ਨ?
ਉਹ ਫੋਟੋ ਪਾਉਣ ਵਾਲਾ ਔਖਾ ਹੋ ਰਿਹਾ।
ਜੇ ਨਾ ਹੋਇਆ ਸ਼ਰਤ ਲਾ ਲਾ।
ਵਾਹ ਵਾਹ, ਕੁਛ ਹੈ ਨਹੀਂ ਹੋਇਆ।
Not.
Naughty note ਵੀ ਲਿਖਿਆ, ਪਹਿਲਾਂ ਨੋਟ ਪੜ੍ਹਦੇ ਹਾਂ। Happy birthday to you ਮਾਸੀ, you are so cute, you are so beautiful. I wish you happy happy birthday to you, you are so strict stick.
I wish you happy happy.
ਉਹਦਾ ਮੈਂ ਹੈਗੀ ਆ ਥੋੜੀ ਜੀ YouTube
YouTube ਜੱਟੀ।
happy happy birthday to, thank you ਪੁੱਤ, thank you so much.
ਮਾਸੀ।
ਖੜ ਜਾ, ਕੀ ਕੁਛ ਹੈ ਓਏ? ਖੜ ਜਾ ਓਏ, ਮੈਨੂੰ ਦੇਖ ਤਾਂ ਲੈਣ ਦੇ।
ਪਤਾ ਨਹੀਂ, ਪਤਾ ਨਹੀਂ ਕਿੱਦਾਂ ਨਿਕਲ ਗਿਆ।
ਆ ਕੀ ਆ ਓਏ? ਸੂਈ ਜੀ ਉਹ
ਸੂਈ ਤੇ ਲਾਉਣ ਵਾਲੀ ਆ ਇੱਕ, ਪਤਾ ਨਹੀਂ ਕਿੱਥੇ ਸੁੱਟਤੀ।
ਦੇਖੋ, ਆ ਜੀ ਉਹ ਹੈ ਜੂੜੇ ਤੇ ਲਾਉਣ ਵਾਲੀ ਸੂਈ। ਓ ਮਾਈ ਗॉड,
ਫੜ ਦੋ।
ਨੇਲ ਪੇਂਟ ਦੇਖੋ ਜੀ ਆ ਕਲਰ ਦੀ।
ਕਲਰ। ਕਿਹੜਾ ਕਲਰ?
ਨਾ ਤਾਂ ਇਹ ਰੈੱਡ ਹੈ, ਨਾ ਇਹ
ਆ ਸੂਟ ਨਾਲ, ਸੂਟ ਦੇ ਫਲਾਵਰ ਨਾਲ ਮੈਚ ਕਰਦੀ ਆ।
ਪਿੰਕ ਹੈ।
ਗ੍ਰੇਸੀ ਗ੍ਰੇਸੀ ਜਿਹਾ ਕਲਰ ਆ, ਗ੍ਰੇਸੀ ਜਿਹਾ। ਹੋਰ ਕੀ ਆ? ਓ ਮਾਈ ਗॉड, ਲਿਪਸਟਿਕ ਤੇ ਸੁਰਮਾ, ਕਾਜਲ। ਵਾਓ ਭਾਈ, ਬਹੁਤ ਬਹੁਤ ਜ਼ਿਆਦਾ ਵਧੀਆ ਸਮਾਨ ਲਿਆਂਦਾ। ਹੋਰ ਵੀ ਹੈ ਕਿ
ਹੂੰ ਕੀ ਰਹਿ ਗਿਆ?
ਬਿੰਦੀਆਂ।
ਹਾਂ,
ਦੇਖੋ ਜੀ, ਉਹਨਾਂ ਨੂੰ ਪਤਾ ਮੈਨੂੰ ਛੋਟੀਆਂ ਬਿੰਦੀਆਂ ਪਸੰਦ ਆ, ਛੋਟੀਆਂ ਛੋਟੀਆਂ ਲੈ ਕੇ ਦਿੱਤੀਆਂ।
ਦੂਜੀ ਹੈ ਨਹੀਂ, ਤਾਂ ਹੀ ਲੈ ਕੇ ਆਉਣੀ ਪਈ।
ਲਓ ਜੀ, ਇੰਨਾ ਇੰਨਾ ਸਮਾਨ ਦਿੱਤਾ।
ਐਂ ਕਰਦਾ।
ਇੱਕ ਬਿੰਦੀ ਲਾ ਕੇ ਦਿਖਾ ਮਾਸੀ।
thank you ਪੁੱਤ। ਉਹ ਨਹੀਂ,
ਆ ਨਿਸ਼ਾਨ ਹੀ ਆ, ਮੈਂ ਤਿੰਨ ਲਾ ਕੇ ਦੇਖੀਆਂ ਸੀ, ਇਹਨਾਂ ਵਿੱਚ ਕਿਹੜਾ
ਮਾਸੀ ਲਾ
ਹਾਂ ਠੀਕ ਹੈ, ਠੀਕ ਹੈ।
ਵਧੀਆ ਲੱਗਦਾ।
ਅੱਛਾ, ਆਹ ਵਾਲਾ ਕਲਰ ਹੈ ਇਹ। ਇਹ ਲੈਦਾ ਜੀ।
ਜਮਾ ਨਹੀਂ ਲੈਂਦੀ, ਆ ਦੇਖ।
ਹਾਂ, ਪੱਕੀ ਹੈ ਨਾ।
ਹੂੰ
ਹੂੰ
ਮੈਂ ਦੋ ਸ਼ੇਡ ਹੀ ਲਾਏ ਸੀ ਆਪਦੇ ਹੱਥ।
ਮੈਂ ਉਹ ਤੈਨੂੰ ਕਿਹਾ ਸੀ ਉਹਦੇ, ਮੈਂ ਕਿਹਾ ਤੈਨੂੰ ਪੁੱਛਦੀ ਸੀ ਨਾ ਤੂੰ ਮੈਨੂੰ ਕੀ ਪਸੰਦ ਹੈ। ਹਾਂ, ਬਹੁਤ ਸੋਹਣਾ ਕਲਰ ਹੈ। ਲਓ ਜੀ, ਇੰਨਾ ਸਮਾਨ ਮਿਲ ਗਿਆ ਆਪਾਂ ਨੂੰ। ਪਹਿਲਾਂ ਤਾਂ thank you ਦੋਨਾਂ ਦਾ, ਦੋਨਾਂ ਤਿੰਨਾਂ ਦਾ, ਇਹਨਾਂ ਦਾ, ਮੰਮੀ ਦਾ, ਇਹਨਾਂ ਦੀ ਦਾ ਤੇ ਪ੍ਰੀਤ ਦਾ, ਜੱਸੂ ਦਾ। ਲਓ ਜੀ, ਇੰਨਾ ਸਮਾਨ ਆ ਗਿਆ।
ਮੇਰੀ ਤਰਫ ਤੋਂ ਕਚਰਾ।
ਚਲੋ ਜੀ, ਹਾਏ ਨਿੱਕੀ ਨੂੰ ਆਪਾਂ Birthday gift ਦੇਣਾ। ਇਹ ਕਰੀ ਜਾਂਦੀ ਆ, ਮੈਨੂੰ ਮਾਸੀ Birthday gift ਦੇ ਦੇ, ਮੈਨੂੰ ਮਾਸੀ Birthday gift ਦੇ ਦੇ। ਮੈਂ ਤੈਨੂੰ ਦੇਵਾਂਗੀ, ਤੈਨੂੰ ਮੈਂ ਬਿਨ
ਕੱਲ ਨੂੰ।
ਉਹ ਦੂੰ।
ਬਿਨ ਦੱਸੇ ਚੀਜ਼ ਲਿਆ ਕੇ ਦਊਂਗੀ ਵਧੀਆ ਜੀ।
ਹਮ ਹਮ
ਠੀਕ ਹੈ, ਓਕੇ, ਡੀਲ
ਹਮ ਹਮ
ਡਨ। ਚਲੋ ਜੀ, ਹੁਣ ਆਪਾਂ ਰੜਕਣੀ ਰੁੜਕਣੀ ਧੋ ਕੇ ਦਾਲ ਸਬਜ਼ੀ ਚੀਰਦੇ ਹਾਂ। ਪੂਰੀ ਵਧੀਆ ਪੈਕਿੰਗ ਕਰੀ ਸੀ, ਦੇਖੋ ਐ ਅੱਡੋ।
ਉਹ ਅੰਕਲ ਦੂਜੇ ਨੂੰ ਤਾਂ ਡੱਬਾ ਦੇਖਿਆ ਵੈਸੇ ਐਡਾ ਸੀਗਾ, ਸਮਾਨ ਇੰਨਾ ਸੀਗਾ ਲੈ।
ਹਾਂ,
ਫਿਰ ਘਰੇ ਆ ਕੇ ਦੁਬਾਰਾ ਤੋਂ ਕੀਤੀ ਮੈਂ।
ਚੱਲ ਕੋਈ ਨੀ। ਬਹੁਤ ਸੋਹਣਾ ਨੋਟ ਲਿਖਿਆ ਮਾਸੀ ਤੇ ਕਹਿੰਦੀ ਤੂੰ ਸਟ੍ਰਿਕਟ ਹੈ। ਉਹਨੂੰ ਪਤਾ ਹੈ ਥੋੜੀ ਜਿਹੀ ਹੈਗੀ ਆ ਮੈਂ, ਤੇ ਮੰਮੀ ਇਹਨਾਂ ਦੀ ਥੋੜਾ ਜਿਹਾ।
ਬਾਹਲੀ ਨਹੀਂ, ਬਸ ਥੋੜੀ ਜਮਾ।
जब गुस्से गुस्से में मोड में आ जाते हैं तब।
ਚਲੋ ਜੀ, thank you ਪੁੱਤ ਤੁਹਾਡਾ ਦੋਨਾਂ ਤਿੰਨਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਜੀ, ਆਦੇ ਹੁੰਦੇ ਆ ਜੀ, ਮਾਨ ਦਾ ਘਸੁੰਨ ਬਹੁਤ ਹੁੰਦਾ ਹਨਾ। ਤੇ ਚਲੋ ਵਧੀਆ, ਮੈਨੂੰ ਵਧੀਆ ਲੱਗੇ, ਪਸੰਦ ਆ ਗਈਆਂ ਤਿੰਨੇ ਚੀਜ਼ਾਂ ਬਹੁਤ ਜ਼ਿਆਦਾ। Thank you, thank you, thank you. ਲਓ ਜੀ, ਆਪਾਂ ਬਣਾਉਣ ਲੱਗੇ ਦਾਲ ਸਬਜ਼ੀ। ਅੱਜ ਆਪਾਂ ਬਣਾਵਾਂਗੇ ਆਲੂ ਤੇ ਗੋਭੀ। ਇਹ ਕਦੇ ਕਦੇ ਨਸੀਬ ਹੁੰਦੀ ਹੈ। ਤੇ ਬਸ ਇਹਨੂੰ ਆਪਾਂ ਕੜਾਹੀ 'ਚ ਹੀ ਧਰਾਂਗੇ, ਕੁੱਕਰ ਦੇ ਵਿੱਚ ਤੁਹਾਨੂੰ ਪਤਾ ਜ਼ਿਆਦਾ ਘੋਲ ਜਿਹਾ ਹੋ ਜਾਊਗਾ। ਤੇ ਬਸ ਉਹ ਧਰ ਕੇ ਫਿਰ ਹੋ ਜਾਵਾਂਗੇ ਧਾਰਾਂ ਕੰਨੀ, ਧਾਰਾਂ ਕੱਢ ਲਿਆਵਾਂਗੇ, ਇੰਨੇ ਬਣੀ ਜਾਊਗੀ। ਮਾੜੇ ਮਾੜੇ ਸੇਕ ਨਾਲ ਥੋੜਾ ਜਿਹਾ ਪਾਣੀ ਪਾ ਜਾਂਗੇ, ਤੇ ਕਿਉਂਕਿ ਉਹ ਗੋਭੀ ਤਾਂ ਬਹੁਤ ਨਰਮ ਹੈ, ਵੀ ਜਿਵੇਂ ਕਿਸੇ ਦੇ ਘਰ ਦੀ ਹੁੰਦੀ ਹੈ, ਤੇ ਆਲੂ ਥੋੜੇ ਜਿਹੇ ਹਾਰਡ ਆ, ਤੇ ਥੋੜਾ ਪਾਣੀ ਪਾ ਦਾਂਗੇ, ਫਿਰ ਵਧੀਆ ਬਣ ਜੂਗੀ। ਤੇ ਬਸ ਜੀ ਆਪਣਾ ਜੀਰਾ ਹੋ ਜਾ ਬਰਾਊਨ। ਬੱਚੇ ਖੇਡੀ ਜਾਂਦੇ ਆ, ਪ੍ਰੀਤ ਹੋਈਆਂ ਆ ਗਈਆਂ ਸੀਗੀਆਂ ਤੇ ਬਾਹਲੀਆਂ ਖਰਾਬ ਹੈ ਜੀ। ਗਿਫਟ ਲਿਆਉਂਦੀਆਂ ਆਏ ਪੂਰਾ ਬਣਾਉਂਦੀਆਂ ਜਨਮ ਦਿਨ ਦਾ, ਤੇ ਗਿਫਟ ਲਿਆਂਦੇ, ਵਧੀਆ ਲੱਗੇ ਜੀ ਮੈਨੂੰ, ਸੋਹਣੇ ਲੱਗੇ ਗਿਫਟ। ਤੇ ਚਲੋ ਜੀ, ਆਪਾਂ ਲਾ ਦਈਏ ਦਾ ਉਹਦਾ ਤੜਕਾ। ਨਹੀਂ ਪੁੱਤ, ਚੌੜ ਨਹੀਂ ਕਰਦੇ ਹੁੰਦੇ। ਬਸ ਆਪਣਾ ਜੀਰਾ ਬਰਾਊਨ ਹੋਣ 'ਚ ਟਾਈਮ ਲੱਗੂਗਾ ਬਸ, ਫੇਰ ਨਹੀਂ ਟਾਈਮ ਲੱਗਦਾ, ਫਿਰ ਆਪੇ ਬਣੀ ਜਾਊਗੀ। ਟਾਈਮ ਹੋ ਗਏ ਹੋਣਗੇ ਜੀ, ਸਾਢੇ ਪੰਜ ਹੋ ਗਏ ਹੋਣਗੇ। ਲਓ ਜੀ, ਆਪਾਂ ਲਾਉਣ ਲੱਗ ਤੜਕਾ। ਤੜਕਾ ਆਪਣਾ ਮਿੰਟ 'ਚ ਭੁੱਜ ਗਿਆ ਕਿਉਂਕਿ ਅੱਗ ਬਹੁਤ ਤੇਜ਼।
ਲਓ ਜੀ, ਬੱਚੇ ਖੇਡੀ ਜਾਂਦੇ ਆ ਤੇ ਬਸ ਪ੍ਰੀਤ ਹੋਰੇ ਕਹਿੰਦੇ ਜਾਂਦੇ ਆ। ਤੇ ਅੱਜ ਭੈਣ ਨੇ ਬਲੌਗ ਸ਼ੇਅਰ ਕਰੂਗੀ ਜਿਹੜਾ ਤੁਹਾਡੇ ਨਾਲ ਹਨਾ। ਭੈਣ ਦੀ ਪੇਮੈਂਟ ਆ ਗਈ ਜੀ, ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ ਹਨਾ। ਤੇ ਆਦੇ ਹੁੰਦੇ ਮਿਹਨਤ ਦਾ ਰੰਗ ਲਿਆਈ ਹਨਾ। ਤੇ ਚਲੋ ਵਾਹਿਗੁਰੂ ਕਰੇ ਹੋਰ ਮਿਹਨਤ ਨੂੰ ਭਾਗ ਲੱਗਣ। ਤੇ ਕਿਉਂਕਿ ਆਪਦਾ ਭੈਣ ਭਰਾ ਜਦੋਂ ਤਰੱਕੀ ਕਰਦਾ ਨਾ, ਉਦੋਂ ਖੁਸ਼ੀ ਹੁੰਦੀ ਹੈ ਜੀ ਬਹੁਤ ਜ਼ਿਆਦਾ। ਤੇ ਚਲੋ ਜੀ, ਇਹ ਤਾਂ ਬਣੀ ਜਾਊਗੀ। ਹੁਣ ਆਪਾਂ ਧਾਰਾਂ ਕੱਢਣੀ। ਲਓ ਜੀ, ਧਾਰਾਂ ਕੱਢਣ ਲੱਗ ਗਏ ਆਪਾਂ, ਸਬਜ਼ੀ ਆਪਣੀ ਬਣੀ ਜਾਂਦੀ ਹੈ।
ਪ੍ਰੀਤ ਅੰਮੀ ਆਏਂ ਕਹਿ ਕੇ ਗਈ ਆ ਕੱਲ ਵਾਲੇ ਬਲੌਗ 'ਚ ਲਿਪਸਟਿਕ ਲਗਾ ਲਈ।
ਆ ਵੀ ਕੋਈ ਨਹੀਂ, ਠੀਕ ਹੈ।
ਹਮ।
ਪ੍ਰੀਤ ਹੋਰੀਆਂ ਦਾ ਬਾਹਲਾ ਕੁਛ ਕਰਦੀ ਹੈ ਖਾਣਾ। ਆਏਂ ਕਰੀ ਮੇਰਾ ਪੁੱਤ ਚੰਗਾ, ਫਿਰ ਜੇ ਗਾਂਹ ਗਿਆ ਨਾ, ਅੱਗ ਚੱਕ ਕਰੇ ਮੱਚੀ ਜਾਂਦੀ ਹੈ ਕਿ ਨਹੀਂ ਨਾ, ਹੋਰ ਬਣ ਜੂਗੀ। ਫਿਰ ਧਾਰਾਂ ਕੱਢਦੇ ਕੱਢਦੇ ਦੁੱਧ ਧਰ
ਦਵਾਈ ਲੈ ਆਏ ਲੈਣੀ ਫੂ।
ਲੈਣੀ ਤਾਂ ਪੈਣੀ ਹੈ, ਫਿਰ ਉਹ ਕੱਟਿਆ ਜਾਊਗਾ ਚੰਗਾ। ਇਹ ਹੁਣ ਆਏ ਆ ਪੁੱਤ, ਹੁਣ ਤਾਂ ਤੂੰ ਛੋਟਾ, ਤੇਰਾ ਹੁਣ ਛੇਤੀ ਉਹ ਵੱਡਾ ਹੋਇਆ ਨਾ ਫਿਰ ਆਰਾਮ ਨਹੀਂ
ਆ ਤਾਂ ਇਹਦਾ ਹੌਲੀ ਹੌਲੀ ਆਊ।
ਨਹੀਂ ਆਉਂਦਾ ਜੀ। ਵੱਡੇ ਹੋਏ ਹੋਰ ਆਰਾਮ ਨਹੀਂ ਆਉਂਦਾ ਹੁਣ ਵੱਡਾ ਹੋਇਆ, ਜਦੋਂ ਵੱਡਾ ਹੁੰਦਾ ਤੂੰ। ਛੋਟੇ ਹੁੰਦੇ ਦਾ ਬੱਚੇ ਦਾ ਫਰਕ ਹੁੰਦਾ, ਚਮੜੀ ਬਦਲਦੀ ਰਹਿੰਦੀ ਹੈ ਜਦੋਂ ਖੂਨ ਹੈ ਤੇ ਹੁਣ ਠੀਕ ਹੋ ਗਿਆ। ਠੀਕ ਹੈ, ਹੁਣ ਦਾਲ ਥੱਲੇ ਜਾ ਭੱਜ ਕੇ ਜਾ ਦੋਸਤ ਤੇ ਆ ਕੇ ਬੈਠੀ ਹੋਣੀ। ਲਓ ਜੀ, ਇੱਧਰ ਸਬਜ਼ੀ ਆਪਣੀ ਰੈਡੀ ਹੈ। ਕੁਛ ਨਹੀਂ ਦੀਂਦਾ ਜੀ ਹੁਣ ਤਾਂ ਇੱਕਦਮ ਨਾ ਦਿਨ ਦਾ ਛਪਾ ਹੋ ਗਿਆ। ਟਾਈਮ ਸਾਢੇ ਛੇ ਹੋਇਆ, ਸਬਜ਼ੀ ਰੈਡੀ। ਕਿਵੇਂ ਕਾਲਾ ਕਾਲਾ ਜਿਹੜਾ ਸਾਡੇ ਲਾਈਟ ਲਾਉਣੇ। ਲਓ ਜੀ, ਸਬਜ਼ੀ ਰੈਡੀ ਹੈ, ਆਟਾ ਗੁੰਨ ਲਿਆ ਤੇ ਬਸ ਦੁੱਧ ਹੋਈ ਜਾਂਦਾ ਗਰਮ, ਫਿਰ ਰਿੜਕਣੀ 'ਚ ਕੱਢਦੇ ਹਾਂ ਦੁੱਧ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਮੈਨੂੰ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ। ਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਹੈ ਨਾ। ਅਤੇ ਆਪਣੀ YouTube family ਐਡੀ ਵੱਡੀ ਹੋ ਗਈ ਕਿ ਕਿੰਨੇ ਭੈਣ ਭਰਾ ਜੁੜ ਗਏ, ਜਿਨ੍ਹਾਂ ਨੇ ਭੈਣਾਂ ਨੇ ਹੈ ਨਾ, ਭਰਾਵਾਂ ਨੇ ਵਧਾਈਆਂ ਦਿੱਤੀਆਂ ਜੀ, ਬਹੁਤ ਬਹੁਤ ਧੰਨਵਾਦ ਹੈ ਨਾ। ਅਤੇ ਇਸੇ ਤਰ੍ਹਾਂ ਆਪਣੇ ਚੈਨਲ ਦੇ ਨਾਲ ਸਾਰੇ ਭੈਣ ਭਰਾ ਸਪੋਰਟ ਬਣਾ ਕੇ ਰੱਖੋ। ਅਤੇ ਕੱਲ੍ਹ ਬਹੁਤ ਭੈਣਾਂ ਨੇ ਕਿਹਾ ਦੀਦੀ ਬਹੁਤ ਸੋਹਣੇ ਲੱਗ ਰਹੇ ਸੀ, ਐਵੇਂ ਹੀ ਰਿਹਾ ਕਰੋ ਬਣ ਕੇ। ਅਤੇ ਬਸ ਜੀ ਘਰੇ ਤਾਂ ਥੋੜ੍ਹਾ ਜਿਹਾ ਜਨਮ ਦਿਨ ਸੀਗਾ, ਤਾਂ ਕਰਕੇ ਕੁਛ ਆਪਣੇ ਰਿੰਮੀ ਦੀਦੀ ਹੈ ਜਿਹੜੇ ਅਤੇ ਹੋਰ ਸਾਰੇ ਭੈਣਾਂ ਜਿਹੜੀਆਂ ਮਨਪ੍ਰੀਤ ਦੀਦੀ ਵਰਗੇ ਜਿਹੜੇ ਫੋਨ ਕਰਦੀਆਂ ਵਾ ਹੈ ਨਾ, ਉਹ ਕਹਿੰਦੀਆਂ ਦੀਦੀ ਸਮਾਰ ਕੇ ਤਿਆਰ ਹੋਇਆ ਕਰੋ ਹੈ ਨਾ, ਸੋਹਣੇ ਲੱਗਦੇ ਹੋ। ਬਾਕੀ ਐਂ ਰਿੰਮੀ ਦੀਦੀ ਜਿਹੜੇ ਆਪਣੇ ਮੋਹਾਲੀ ਵਾਲੇ, ਉਹਨਾਂ ਨੇ ਕਿਹਾ ਸੀ ਦੀਦੀ ਚੰਗੀ ਤਰ੍ਹਾਂ ਤਿਆਰ ਹੋਇਓ, ਕਹਿੰਦੀ ਜਨਮ ਦਿਨ 'ਤੇ, ਕਹਿੰਦੀ ਫਿਰ ਜੇ ਨਾ ਤਿਆਰ ਹੋਏ ਕਹਿੰਦੀ ਫਿਰ ਮੈਂ ਤੁਹਾਡੇ ਨਾਲ ਰੁੱਸ ਜਾਣਾ। ਅਤੇ ਚਲੋ ਜੀ, ਇਹ ਪਿਆਰ ਆ ਹੈ ਨਾ ਭੈਣਾਂ ਦਾ। ਅਤੇ ਆਪਾਂ ਜਨਮ ਦਿਨ ਆਪਦਾ ਜਿਵੇਂ ਚਲੋ ਜਿਵੇਂ ਦਾ ਵੀ ਰਿਹਾ ਵਧੀਆ ਰਿਹਾ ਹੈ ਨਾ, ਜਵਾਕਾਂ ਦੇ ਕਹਿਣ 'ਤੇ ਸੈਲੀਬ੍ਰੇਟ ਕਰ ਲਿਆ। ਅਤੇ ਚਲੋ ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਐਂਡ ਕਰਾਂਗੇ। ਬਸ ਹੁਣ ਲਾਈਟ ਵੀ ਜਾ ਵੜੀ।
ਕਦੇ ਕਦੇ ਕੱਟ ਲਾ ਜਾਂਦੀ ਲਾਈਟ, ਪਤਾ ਨਹੀਂ ਕੀ ਚੱਕਰ ਹੈ। ਤੇ ਚਲੋ ਅੱਜ ਦੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਜਿਹੜੇ ਭੈਣ ਭਰਾ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਜੀ ਫੁੱਲ ਵਾਚ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।